ਪਾਲਕ ਨੂੰ ਧਰ ਲਿਆ ਗੈਸ 'ਤੇ, ਪਾਣੀ ਪਾ ਕੇ ਇਹ 'ਚ ਢਾਈ ਤਿੰਨ ਗਲਾਸ ਨੂੰ ਉਬਾਲਾ ਮਰਾ ਕੇ ਸਮਾਰ ਕੇ ਹੁਣ ਇਹਨੂੰ ਮਿਕਸੀ 'ਚ ਗੇੜਾ ਦੇ ਕੇ ਇਹਦਾ ਪੇਸਟ ਬਣਾ ਲੈਣਾ ਆਪਾਂ ਨੇ। ਆਹ ਬਣ ਗਿਆ ਪੇਸਟ। ਟਮਾਟਰ ਪਿਆਜ਼ ਪਾ ਕੇ ਇਹ 'ਚ ਪੇਸਟ ਬਣਾ ਕੇ ਇਹਦਾ ਪਿਆਜ਼ਾਂ ਨੂੰ ਅਲੱਗ ਜਿਹਾ ਕੱਟਣਾ, ਸੋਰੀ। ਇਹ ਸਰ੍ਹੋਂ ਦਾ ਤੇਲ, ਤੇਜ਼ ਪੱਤਾ ਵਿੱਚ ਪਾ ਕੇ, ਵਿੱਚ ਪਾ ਕੇ ਪਿਆਜ਼, ਇਹਨੂੰ ਸਮਾਰ ਕੇ ਭੁੰਨ ਲੈਣਾ ਜਦੋਂ ਤੱਕ ਇਹ ਪੂਰਾ ਪੱਕ ਨਹੀਂ ਜਾਂਦਾ ਵੀਰੋ। ਅਤੇ ਬਾਅਦ 'ਚ ਪਾ ਦੇਣਾ ਟਮਾਟਰਾਂ ਦਾ ਪੇਸਟ, ਲਸਣ ਦਾ ਪੇਸਟ। ਵਿੱਚ ਮੈਂ ਇਹਦਾ ਕੁੱਚ ਬੁੱਕਾ ਕਰ ਲਿਆ ਸੀਗਾ ਅਤੇ ਮਿਰਚਾਂ, ਲੂਣ, ਹਲਦੀ, ਮਸਾਲੇ ਮਸੂਲੇ ਮੈਂ ਪਾ ਲਏ ਹੈਗੇ। ਅਤੇ ਐਂਡ 'ਚ ਤੁਸੀਂ ਪਾਉਣਾ ਐਮ ਡੀ ਐਚ ਦਾ ਮਸਾਲਾ, ਇਹ ਤਾਂ ਰਹਿ ਹੀ ਗਿਆ। ਆਹ ਅੰਕਲ ਜੀ ਬੜੇ ਫੇਮਸ ਸੀਗੇ, ਮੈਂ ਪਾ ਕੇ ਇਹ 'ਚ ਸਵਾਦ ਆ ਜਾਣਾ ਇਹਦੇ ਨਾਲ ਥੋੜ੍ਹਾ ਜਿਹਾ। ਹੁਣ ਇਸ ਤੋਂ ਬਾਅਦ ਤੁਸੀਂ ਆਹ ਪਾਉਣਾ ਪੇਸਟ, ਮਹਿੰਦੀ ਲੱਗਦੀ ਆ ਸਾਲੀ। ਰਲਾ ਕੇ ਇਹਨੂੰ ਸਮਾਰ ਕੇ ਮਿਕਸ ਕਰ ਲੈਣਾ ਅਤੇ ਲੂਣ ਮਸਾਲਾ ਪੂਰਾ ਮਿਕਸ ਕਰਕੇ ਪਾਣੀ ਦੀ ਕੌਲੀ ਪਾ ਕੇ ਇਹ 'ਚ ਫੇਰ ਰਲਾਓ ਇਹਨੂੰ ਅਤੇ ਐਡ ਕਰੋ ਪਨੀਰ। ਇਹਦੇ ਬਿਨਾਂ ਗੱਲਬਾਤ ਨਹੀਂ ਬਣਨੀ ਹੈ। ਇਹ ਜ਼ਾਲਮ ਪਨੀਰ ਹੈ ਜੀ, ਮੈਂ ਦੋ ਸੌ ਦਾ ਲੈ ਕੇ ਆਇਆ, ਬਾਕੀ ਤੁਹਾਡੀ ਮਰਜ਼ੀ, ਜਿੰਨਾ ਮਰਜ਼ੀ ਪਾਓ, ਮੇਰਾ ਤਾਂ ਫੇਵਰੇਟ ਹੈ। ਆਹ ਚੱਕੋ ਫਾਈਨਲ ਲੁੱਕ। ਬਾਕੀ ਤੁਸੀਂ ਮਿਰਚ, ਲਾਲ ਮਿਰਚ ਪਾ ਕੇ ਤੜਕਾ ਲਾਉਣਾ ਉਹ।